ਮੈਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦੀ ਆ ਕਿ ਉਹ ਤੁਸੀਂ ਸਾਰੇ ਜਣੇ ਬਿਰਜਿਆ ਲੈਟ ਥੋੜੀ ਜਿ ਘੱਟ ਕਰ ਲਓ ਤੁਸੀਂ ਸਾਰੇ ਜਣੇ ਸਾਡੇ ਨਿਉ ਦੇ ਤੇ ਸਾਡੇ ਇਨਵੀਟੇਸ਼ਨ ਤੇ ਇੱਥੇ ਆਇਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਸਾਰੇ ਲੀਡਰ ਸਹਿਬਾਨ ਸਾਡੇ ਰਾਣਾ ਜੀ ਸਾਡੇ ਦੋਨੋਂ ਪ੍ਰਧਾਨ ਜ਼ਿਲ੍ਹਿਆਂ ਦੇ ਤੇ ਸਾਡੇ ਐਮ ਐਲ ਏ ਸਹਿਬਾਨ ਐਕਸ ਐਮ ਐਲ ਏ ਸਹਿਬਾਨ ਉਹ ਵੀ ਇੱਥੇ ਹਾਜ਼ਰ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਸਭ ਤੋਂ ਪਹਿਲਾਂ ਇਹ ਹੀ ਕਾਂਗਾ ਕਿ ਦੇਸ਼ਿਵਾ ਬਰਮੋਹੇ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਮੇਰੀ ਅਰਦਾਸ ਹੈ ਬਾਕੀ ਮੇਰਾ ਆਪ ਕੀ ਕਿਰਪਾ ਸੇ ਸਭ ਕੰਮ ਹੋ ਰਹਾ ਹੈ ਕਰਤੇ ਹੋ ਤੁਮ ਕਨਈਆ ਮੇਰਾ ਨਾਮ ਹੋ ਰਹਾ ਹੈ ਕਹਿੰਦੇ ਐਸਾ ਚਾਹੂੰ ਰਾਜ ਮੈਂ ਜਿੱਥਾਂ ਮਿਲੇ ਸਭਨ ਕੋ ਅੰਨ ਛੋਟ ਬੜੇ ਸਭ ਸਮਰ ਹੈ। ਰਵਿਦਾਸ ਰਹੇ ਪਰਸਨ। ਸੋ ਮੈਂ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ ਆਪਣੇ ਲੀਡਰ ਸਹਿਬਾਨ ਦਾ ਤੇ ਇੱਥੋਂ ਦੇ ਲੀਡਰ ਸਹਿਬਾਨ ਦਾ ਇੱਥੋਂ ਦੀ ਜਨਤਾ ਦਾ ਬਹੁਤ ਧੰਨਵਾਦੀਆਂ ਕਿ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜਲੰਧਰ ਤੋਂ ਐਮਪੀ ਦੀ ਚੋਣ ਲੜਾਂ ਉਸ ਲਈ ਮੈਂ ਪਾਰਟੀ ਦਾ ਹਾਈ ਕਮਾਂਡ ਦਾ ਤੇ ਇਥੋਂ ਦੇ ਲੀਡਰ ਸਹਿਬਾਨ ਦਾ ਜਿਨ੍ਹਾਂ ਨੇ ਤੇ ਲੋਕਾਂ ਦਾ ਜਿਨ੍ਹਾਂ ਨੇ ਮੇਰੀ ਸ਼ਿਫਾਰਿਸ਼ ਕੀਤੀ ਹੈ ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਦੇ ਨਾਲ ਮੇਰਾ ਲਗਾਓ ਹੈ ਅੱਜ ਦਾ ਨਹੀਂ ਇਹ ਬਹੁਤ ਪੁਰਾਣਾ ਸਾਡੇ ਬਜ਼ੁਰਗ ਪਹਿਲਾਂ ਦੁਆਬੇ ਚ ਰਹਿੰਦੇ ਸੀ ਪੁਆਰ ਸਾਡਾ ਗੋਤ ਹੈ ਸਾਡੇ ਜਠੇਰੇ ਜਲੰਧਰ ਵਿੱਚ ਇੱਥੇ ਹੀ ਹੈ ਤੇ ਸਾਡੇ ਪਰਿਵਾਰ ਹਰ ਸਾਲ ਜਠੇਰਿਆਂ ਦੇ ਮੱਥਾ ਟਿਕਣਾ ਆਉਂਦੇ। ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਣੇ ਜਠੇਰਿਆਂ ਦੇ ਆਪਣੇ ਬਜ਼ੁਰਗਾਂ ਦੇ ਘਰ ਦੇ ਵਿੱਚ ਦੁਬਾਰੇ ਵਾਪਸੀ ਮੇਰੀ ਹੋਈ ਹੈ ਤੇ ਇੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਬਤੌਰ ਐਮਸੀ ਸਕੂਲ ਪ੍ਰਧਾਨ, ਕਾਲਜ ਪ੍ਰਧਾਨ, ਸ਼ਹਿਰ ਖਰੜ ਦੇ ਪ੍ਰਧਾਨ ਸਮਕੌਰ ਸਾਹਿਬ ਦੇ ਐਮ ਐਲ ਏ ਮੰਤਰੀ ਅਰ ਤਿੰਨ ਮਹੀਨੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਵੱਲੋਂ ਸੇਵਾ ਕੀਤੀ ਹੈ ਉਹ ਸੇਵਾ ਕਰਕੇ ਅੱਜ ਖਰੜ ਦੇ ਵਿੱਚ ਤੁਸੀਂ ਜਾਓ ਤਾਂ ਮੇਰੇ ਵੱਲੋਂ ਡਵੈਲਪ ਕਰਾਈਆਂ ਹੋਈਆਂ ਬਹੁਤ ਚੀਜ਼ਾਂ ਤੁਹਾਨੂੰ ਮਿਲੀਆਂ ਜਿਦੇ ਵਿੱਚ ਪਾਰਕਾਂ ਵੀ ਹੈ ਜਿਦੇ ਵਿੱਚ ਕਮਿਊਨਿਟੀ ਸੈਂਟਰ ਵੀ ਹੈ ਜਿਦੇ ਵਿੱਚ ਗਰਾਊਂਡ ਵੀ ਹੈ ਜਿਦੇ ਵਿੱਚ ਗੇਟ ਵੀ ਹੈ ਜਿਦੇ ਵਿੱਚ ਸੁੰਦਰਤਾ ਵੀ ਹੈ ਤੇ ਅੱਜ ਖਰੜ ਨੂੰ ਮੈਂ ਉਦੋਂ ਕਿਹਾ ਸੀ ਕੀ ਜੀ ਪਛਾਣਿਆ ਨਹੀਂ ਜਾਣਾ ਤੇ ਅੱਜ ਖਰੜ ਪਛਾਣਿਆ ਨਹੀਂ ਜਾਂਦਾ ਜਿਹੜੇ ਖਰੜ ਦੇ ਵਿੱਚ 3 ਲੱਖ ਰੁਪਏ ਕਿਲਾ ਸੀ ਅੱਜ 20 ਕਰੋੜ ਰੁਪਏ ਏਕੜ ਜ਼ਮੀਨ ਹੋਈ ਵੀ ਹੈ ਫਿਰ ਮੈਂ ਚਮਕੌਰ ਸਾਹਿਬ ਦੀ ਸੇਵਾ ਕੀਤੀ ਉੱਥੇ ਗਲਿਆਰਾ ਬਣਾਇਆ ਇਨਾ ਖੂਬਸੂਰਤ ਬਣ ਗਿਆ ਚਮਕੌਰ ਸਾਹਿਬ ਤੇ ਗੇਟ ਬਣ ਗਏ ਉੱਥੇ ਵੱਡੇ ਸਹਬਜ਼ਾਦੇ ਬਾਬਾ ਜੀ ਸਿੰਘ ਜੀ ਬਾਬਾ ਜੀਜਾ ਹਰ ਸਿੰਘ ਜੀ ਦੇ ਨਾਮ ਤੇ ਗੇਟ ਬਣੇ ਆ ਪੂਰੇ ਸਿੱਖ ਇਤਿਹਾਸ ਨੂੰ ਫਲਾਉਣ ਫਿਲਮ ਆਉਣ ਵਾਲਾ ਮਿਊਜ਼ੀਅਮ ਤਿਆਰ ਕੀਤਾ ਹੈ ਉੱਥੇ ਦੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ ਬਹੁਤ ਵਧੀਆ ਡਿਵੈਲਪਮੈਂਟ ਹੋਈ ਹੈ ਯੂਨੀਵਰਸਿਟੀ ਉੱਥੇ ਬਣ ਰਹੀ ਹੈ ਉੱਥੇ ਦੋ ਆਈਟੀਆਈ ਕਾਲਜ ਬਣ ਰਹੇ ਹੈ ਉੱਥੇ ਗਰਾਊਂਡ ਬਣਿਆ ਹੈ ਉੱਥੇ ਸਕੂਲ ਮਾਡਲ ਸਕੂਲ ਬਣਿਆ ਖਰੜ ਜਿਹਦੇ ਵਿੱਚ 4700 ਬੱਚਾ ਪੜਦਾ ਹੈ ਇਹ ਮੇਰਾ ਮਾਡਲ ਹੈ ਸਕੂਲਾਂ ਦਾ ਉਹਦੇ ਤੇ ਹੁਣ ਇਸ ਪਾਰਟੀ ਨੇ ਜਾ ਕੇ ਸਕੂਲ ਆਫ ਐਮੀਨੈਂਸ ਲਿਖਾਤਾ ਸਕੂਲ ਮੈਂ ਬਣਾਇਆ ਹੋਇਆ ਹੈ 4700 ਬੱਚਾ ਇੱਕੋ ਸਰਕਾਰੀ ਸਕੂਲ ਚ ਪੰਜਾਬ ਚ ਉਹ ਮੈਂ ਮਾਡਲ ਸਕੂਲ ਬਣਾਇਆ ਸੀ ਉਸ ਸਮੇਂ ਐਮਐਲਏ ਸਾਡੇ ਬੀਰ ਦਵਿੰਦਰ ਸੀ ਮੇਰੇ ਪਾਸ ਇੱਕ ਸੋਚ ਹੈ ਇੱਕ ਡਿਵੈਲਪਮੈਂਟ ਦਾ ਮਾਡਲ ਹੈ ਜਿਹੜਾ ਕਿ ਮੈਂ ਚਮਕੌਰ ਸਾਹਿਬ ਦੇ ਵਿੱਚ ਕੀਤਾ ਹੈ ਕਿਉਂਕਿ ਆਟਾ ਧਾਲ ਦੇਣ ਦੇ ਨਾਲ ਕਿਸੇ ਨੇ ਅਮੀਰ ਨਹੀਂ ਹੋ ਜਾਣਾ ਬਿਜਲੀ ਵੀ 200 ਯੂਨਿਟ ਸੀ ਪਹਿਲਾਂ ਹੁਣ 300 ਕਰਤੀ ਉਹਦੇ ਨਾਲ ਵੀ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਨਹੀਂ ਆ ਜਾਣੀ ਖੁਸ਼ਹਾਲੀ ਆਣੀ ਹੈ ਜਦ ਐਜੂਕੇਸ਼ਨ ਆਏਗੀ ਉਹ ਮੈਂ ਕੰਮ ਕੀਤਾ ਖਰੜ ਦੇ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਖੋਲੀ ਉਹਦੀ ਬਿਲਡਿੰਗ ਬਣ ਰਹੀ ਹੈ ਕਾਲਜ ਖੋਲੇ ਹੈ ਸਾਨੂੰ ਪੜ੍ਹਾਈ ਦੀ ਲੋੜ ਹੈ ਸਾਨੂੰ ਸਾਡੇ ਨੌਜਵਾਨਾਂ ਲਈ ਰੋਜ਼ਗਾਰ ਤੇ ਨੌਕਰੀਆਂ ਦੀ ਲੋੜ ਹੈ ਆਟਾ ਦਾਣ ਤਾਂ ਅਸੀਂ ਆਪੇ ਖਰੀਦ ਲਾਗੇ ਬਿਜਲੀ ਦੇ ਪੈਸੇ ਅਸੀਂ ਆਪੇ ਦੇ ਦਾਂਗੇ ਸਾਨੂੰ ਸક્ષਮ ਕਰੋ ਕਿ ਸਾਡੇ ਪਰਿਵਾਰ ਦੀ ਤਰੱਕੀ ਹੋਵੇ ਉਹ ਮੇਰਾ ਮਾਡਲ ਹੈ ਮੇਰਾ ਮਾਡਲ ਇਹ ਫਰੀ ਚੀਜ਼ਾਂ ਵੰਡਣਾ ਨਹੀਂ ਹੈ ਮੇਰਾ ਮਾਡਲ ਲੋਕਾਂ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ ਨੌਜਵਾਨਾਂ ਨੂੰ ਇਸ ਤਰ੍ਹਾਂ ਬਣਾਉਣਾ ਕਿ ਉਹ ਨੌਕਰੀਆਂ ਦੇਣ ਜੋਗੇ ਹੋ ਜਾਣ ਇਹ ਮੇਰਾ ਮਾਡਲ ਹੈ ਤੇ ਜਲੰਧਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿੱਥੇ ਬਹੁਤ ਡਿਵੈਲਪਮੈਂਟ ਦਾ ਸਕੋਪ ਹੈ ਜਿੱਥੇ ਇੰਡਸਟਰੀ ਦਾ ਬਹੁਤ ਸਕੋਪ ਹੈ ਜਿੱਥੇ ਤਰੱਕੀ ਦਾ ਬਹੁਤ ਸਕੋਪ ਹੈ ਜਲੰਧਰ ਦੇ ਵਿੱਚੋਂ ਲੋਕਾਂ ਨੇ ਜਾ ਕੇ ਜਲੰਧਰ ਦਾ ਇਹ ਨਹੀਂ ਪੰਜਾਬ ਦਾ ਤੇ ਪੰਜਾਬੀਅਤ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਨਾਮ ਵੱਡਾ ਕੀਤਾ ਹੈ ਚਾਹੇ ਉਹ ਯੂਕੇ ਆ ਚਾਹੇ ਯੂਐਸਏ ਆ ਚਾਹੇ ਕੈਨੇਡਾ ਚਾਹੇ ਹੋਰ ਦੇਸ਼ਾਂ ਇੱਥੇ ਦੇ ਐਨਆਰਆਈਆਂ ਨੇ ਕਮਾਲ ਕਰਤੀ ਹੈ ਸਾਡਾ ਨਾਮ ਉੱਚਾ ਕੀਤਾ ਹੈ ਲੇਕਿਨ ਜਿਹੜੇ ਇੱਥੇ ਰਹਿੰਦੇ ਆ ਸਾਡੇ ਲੀਡਰ ਉਹ ਸਾਡਾ ਨਾਮ ਰੋਲ ਰਹੇ ਹੈ ਸਾਡਾ ਨੂੰ ਬਦਨਾਮ ਕਰ ਰਹੇ ਹੈ ਗਲੀ ਗਲੀ ਦੇ ਵਿੱਚ ਵਿਕ ਰਹੇ ਹੈ ਦਰਦ ਦਰ ਤੇ ਘੁੰਮਦੇ ਆ ਵਿਕਣ ਵਾਸਤੇ ਪਹਿਲਾਂ ਇੱਕ ਪਾੜੀ ਜਾਂਦੇ ਆ ਫਿਰ ਦੂਸਰੀ ਜਾਂਦੇ ਫਿਰ ਤੀਸਰੀ ਚਲੇ ਜਾਂਦੇ ਚੌਥੀ ਦਾ ਪਤਾ ਕੋਈ ਨਹੀਂ ਕੱਚਰੇ ਜਾਣ ਇਹ ਹਾਲਾਤ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਜਿਹੜੇ ਬਕਾਊ ਹੋ ਚੁੱਕੇ ਐ ਤੇ ਗੰਦਲਾ ਕਰਿਆ ਸਿਸਟਮ ਨੂੰ ਬੀਜੇਪੀ ਨੇ ਖਾਸੌਰ ਤੇ ਤੇ ਆਮ ਆਦਮੀ ਪਾਰਟੀ ਨੇ ਖਾਸੌਰ ਤੇ ਇੱਥੇ ਰਿੰਕੂ ਕਾਂਗਰਸ ਚੋ ਗਿਆ ਐਸੀ ਰੌੜਾ ਨਹੀਂ ਪਾਇਆ ਕਿ ਬਸ ਸਾਡਾ ਗਦਾਰ ਸੀਗਾ ਜਾਂ ਕਿ ਐਸੀਗਾ ਲੇਕਿਨ ਜਦੋਂ ਉਹਨਾਂ ਨੂੰ ਛੱਡ ਕੇ ਅੱਗੇ ਚਲੇ ਗਿਆ ਕਿਉਂਕਿ ਉਹਦਾ ਤਾਂ ਕਰਤਾਰ ਹੀ ਕੋਈ ਨਹੀਂ ਬਚਿਆ ਜਿਹੜਾ ਇੱਕ ਦੇੜੀ ਟੱਪ ਗਿਆ ਉਹਨੇ ਪਤਾ ਨਹੀਂ ਕਿੰਨੀਆਂ ਟੱਪਣੀਆਂ ਜਾਂ ਦੂਸਰੀ ਟੱਪੀ ਜਦ ਫੇਰ ਇਹਨਾਂ ਨੇ ਪੂਰੇ ਜਲੰਧਰ ਦੇ ਵਿੱਚ ਗਰਦਾਰ ਦੇ ਪੋਸਟਰ ਲਾ ਕੇ ਬੜੇ ਜਲੂਸ ਕੱਢੇ ਰਿਸ਼ੂ ਦੇ ਤੇ ਅੱਜ ਅਕਾਲੀ ਦਲ ਦਾ ਗਰਦਾਰ ਲੈ ਕੇ ਉਹਨੂੰ ਟਿਕਟ ਦਿੱਤੀ ਆ ਉਹਦੇ ਕਿਹੜੇ ਪੋਸਟਰ ਲਾਣਗੇ ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਅੱਜ ਪਵਨ ਕੁਮਾਰ ਟੀਨੂ ਦੇ ਮੈਂ ਕਿਹੜੇ ਪੋਸਟਰ ਲਗਾਵਾਂ ਪੰਜਾਬ ਜਲੰਧਰ ਦੀਆਂ ਗਲੀਆਂ ਦੇ ਵਿੱਚੋਂ ਇਨਕਲਾਬੀ ਹੈ ਕਿਆ ਉਹ ਗਰਦਾਰ ਹੈ ਜੇ ਰਿੰਕੂ ਗਰਦਾਰ ਸੀ ਇਹਨਾਂ ਦੀ ਪਾਰਟੀ ਦਾ ਟਿਕਟ ਸਮੇਤ ਭੱਜ ਗਿਆ ਤਾਂ ਕਿਆ ਟਿੰਨੂ ਗਰਦਾਰ ਨਹੀਂ ਹੈ ਨਾਮ ਤਾਂ ਮਿਲਦੇ ਹੀ ਆਈਏ ਦੋਨੋਂ ਹੀ ਫੇਰ ਇਹ ਗਰਦਾਰ ਕਿਉਂ ਨਹੀਂ ਹੈ ਫੇਰ ਤੁਸੀਂ ਕਿਉਂ ਸਿਸਟਮ ਨੂੰ ਗੰਦੜਾ ਕਰ ਰਹੇ ਹੋ ਕਿਉਂ ਸਾਡੀ ਸੱਭਿਆਚਾਰ ਨੂੰ ਸਾਡੇ ਲੋਕਾਂ ਦੇ اخلاق ਨੂੰ ਤੁਸੀਂ ਲਾਲਚ ਆ ਡਰ ਦੇ ਕੇ ਬਦਲ ਰਹੇ ਹੋ ਉਹਨਾਂ ਦਾ ਕੋਈ اخلاق ਨਹੀਂ ਰਿਹਾ ਜਿਹੜੇ बिक ਰਹੇ ਐ بار بار ਤੇ ਜਿਹੜੇ ਲਾਲਚ ਵਿਚਾਰ ਡਰ ਵਿਚ ਆ ਕੇ ਪਾਰਟੀਆਂ ਬਦਲ ਰਹੇ ਐ ਦਲ ਬਦਲੂ ਜਿਨ੍ਹਾਂ ਨੂੰ ਕਹਿੰਦੇ ਹਰਿਆਣਾ ਵਿੱਚ ਇਹ ਬਦਨਾਮੀ ਹੋਈ ਸੀ ਆਇਆ ਰਹ ਗਿਆ ਆ ਰਾਮ ਹੋ ਗਿਆ ਸੀ ਲੇਕਿਨ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਦਿਆ ਅੱਜ ਆਮ ਆਦਮੀ ਪਾਰਟੀ ਨੇ ਫਤੇਗੜ ਦਾ ਕੈਂਡੀਡੇਟ ਕਾਂਗਰਸ ਤੋਂ ਲਿਆ ਕੇ ਦਿੱਤਾ ਆ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਦਾ ਕੈਂਡੀਡੇਟ ਦੂਸਰੀ ਪਾਰਟੀ ਤੋਂ ਲਿਆ ਕੇ ਦਿੱਤਾ ਆਮ ਆਦਮੀ ਪਾਰਟੀ ਨੇ ਇੱਥੇ ਦਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਕੇ ਦਿੱਤਾ ਕਿਉਂ ਬਈ ਜਿਹੜੇ ਵਲੰਟਰੀਆ ਨੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਪਣੇ ਆਪ ਨੂੰ ਇਹਨਾਂ ਦੇ ਪਿੱਛੇ ਝੋਕਿਆ ਸੀ ਇਹਨਾਂ ਦੀ ਬਦਲਾਅ ਲਿਆਉਣ ਦੀ ਜਿਹੜੀ ਨਾਅਰਾ ਸੀ ਉਹ ਬਦਲਾਅ ਸਮਝ ਕੇ ਉਹਨਾਂ ਨੇ ਆਪਣੀਆਂ ਜਾਨਾਂ ਲਾਤੀਆਂ ਆਪਣੇ ਘਰ ਵੇਚ ਕੇ ਲਗਾਤੇ ਪਾਰਟੀ ਤੇ ਕਿਹਾ ਉਹਨਾਂ ਚੋਂ ਕੋਈ ਹੋਣਹਾਰ ਮੁੰਡਾ ਨਹੀਂ ਸੀ ਜਿਸ ਨੂੰ ਜਲੰਧਰ ਦੀ ਹੁਸ਼ਿਆਰਪੁਰ ਦੀ ਕੀ ਆ ਫਤੇਗੜ ਸਾਹਿਬ ਦੀ ਟਿਕਟ ਦਿੱਤੀ ਜਾਂਦੀ ਕਿਉਂ ਬਾਹਰ ਤੇ ਬੰਦੇ ਲਿਆ ਕੇ ਦੂਸਰੀ ਪਾਰਟੀਆਂ ਦੇ ਖਰੀਦ ਕੇ ਕੀ ਉਹਨਾਂ ਨੂੰ ਡਰ ਕੇ ਟਿਕਟਾਂ ਦਿੱਤੀਆਂ ਜਾਂਦੀ ਆ ਵਲੰਟੀਅਰ ਕਿੱਥੇ ਜਾਵੇ ਤੁਸੀਂ ਸਬਜਾ ਕੀ ਸਮਝਦੇ ਹੋ ਕਿ 700 ਬੰਦੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਗੱਲਾਂ ਕਰਨ ਨੂੰ ਉਸ ਤੋਂ ਬਾਅਦ ਮੈਂ ਤੁਹਾਨੂੰ ਟਾਈਮ ਦਵਾਂਗਾ ਸੋ ਮੈਂ ਇਹ ਗੱਲਾਂ ਤੁਹਾਡੇ ਰਾਹੀਂ ਲੋਕਾਂ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਦਲ ਬਦਲੂ ਔਰ اخلاق ਤੋਂ ਗਰੇ ਬਿਕਾਉ ਅਡਰ ਕੋਗ ਲੋਗ ਐ ਇਹਨਾਂ ਨੂੰ ਮੂਨਾ ਲਾਓ ਚਾਹੇ ਮੈਂ ਹੀ ਕਿਉ ਨਾ ਆਮਾ ਜੇ ਮੈਂ ਪਾਰਟੀ ਬਦਲਦਾ ਤਾਂ ਮੈਨੂੰ ਵੀ ਵੋਟ ਨਾ ਪਾਓ ਕਿਸੇ ਨੂੰ ਨਾ ਪਾਓ ਜਿਹੜੇ ਆਪਣੀ ماں ਪਾਰਟੀ ਦੇ ਮੂੰਹ ਤੇ ਚਫੇੜ ਮਾਰ ਕੇ ਜਾਂਦੇ ਆ ਜਿਹੜੇ ਉਹਨੂੰ ਪਿੱਠ ਦਿਖਾ ਕੇ ਜਾਂਦੇ ਜਿਹੜੇ ਉਹਨੂੰ ਧੋਖਾ ਦੇ ਕੇ ਜਾਂਦੇ ਆ ਸੋ ਇਕਤਾ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਡਿਵੈਲਪਮੈਂਟ ਪੱਖੋਂ ਜਲੰਧਰ ਦੀ ਗੱਲ ਕਰਨੀ ਹੈ ਮੈਂ ਅੱਜ ਹਾਲਾਤ ਜਲੰਧਰ ਦੇ ਵਿੱਚ ਇਹ ਹੈ ਕਿ ਆਮ ਲੋਕਾਂ ਦੇ ਵਿੱਚ دہشت ਦਾ ਮਾਹੌਲ ਹੈ ਕੀ ਦੀ ਚੈਨ ਕਦ ਕੋਈ ਖੋਲਵੇ ਕੋਈ ਪਤਾ ਨਹੀਂ ਕੀ ਦੀ ਕੋਈ ਮੋਬਾਈਲ ਚੱਕ ਲਈ ਜਵੇ ਜਾਂ ਕਿ ਨੂੰ ਧਮਕੀ ਆ ਜਵੇ ਕੀ ਤੋਂ ਅੰਦਰ ਖਾਤੇ ਪੈਸੇ ਲਈ ਜਾਂਦੇ ਪਤਾ ਨਹੀਂ ਲੱਗ ਰਿਹਾ ਲੇਕਿਨ ਲਾਅ ਐਂਡ ਆਰਡਰ ਦੀ ਹਾਲਾਤ ਬਹੁਤ ਮਾੜੇ ਹੈ ਨਸ਼ਿਆਂ ਦੇ ਹਾਲਾਤ ਬਹੁਤ ਮਾੜੇ ਹੈ ਤੇ ਨਾਲ-ਨਾਲ ਇੱਥੇ ਸੱਟਾ ਚੱਲਦਾ ਹੈ ਨਾਲ-ਨਾਲ ਇੱਥੇ ਜੂਏ ਦੇ ੱਡੇ ਚੱਲਦੇ ਹੈ ਨਾਲ-ਨਾਲ ਇੱਥੇ ਨਸ਼ੇ ਵਿਗਦੇ ਤੇ ਉਹਨੂੰ ਚਲਾਉਂਦੇ ਐ ਇੱਥੋਂ ਦੇ ਲੀਡਰ ਉਹਨਾਂ ਦੀਆਂ ਲੜਾਈਆਂ ਵੀ ਨਸ਼ਿਆਂ ਪਿੱਛੇ ਚਲਾਉਣ ਪਿੱਛੇ ਹੁੰਦੀਆਂ ਤੇ ਸੱਟੇ ਦੇ ਬਾਜ਼ਾਰ ਚਲਾਉਣ ਪਿੱਛੇ ਹੁੰਦੇ ਤੇ ਮਾਫੀਆ ਪਿੱਛੇ ਹੁੰਦੀਆਂ ਤੇ ਸਮਝੌਤੇ ਵੀ ਇਸੇ ਕਰਕੇ ਹੁੰਦੇ ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਵੀ ਇਸ ਪਰਕੇ ਜਾਂਦੇ ਕਿ ਕਿਸੇ ਨੂੰ ਨਸ਼ਿਆਂ ਵਿੱਚ ਫੜ ਲਿਆ ਕਿਸੇ ਨੂੰ ਸੱਟੇ ਵਿੱਚ ਫੜਿਆ ਹੋਇਆ ਸਰਕਾਰਾਂ ਨੇ ਤੇ ਉਹ ਦਬਾ ਕੇ ਉਹਨਾਂ ਨੂੰ ਇੱਧਰ ਉੱਧਰ ਕਮਾਈ ਜਾਂਦੇ ਜਿਸ ਤਰ੍ਹਾਂ ਚਿੜੀ ਹੁੰਦੀ ਹੈ ਸ਼ਟਲ ਹੁੰਦੀ ਹੈ ਉਸ ਤਰ੍ਹਾਂ ਕਦੇ ਇੱਧਰ ਘੇਰ ਲੈਂਦੇ ਇਹਨਾਂ ਨੂੰ ਕਦੇ ਇੱਧਰ ਘੇਰ ਲੈਂਦੇ ਲੇਕਿਨ ਮੈਂ ਇੱਥੇ ਚਮਕੌਰ ਸਾਹਿਬ ਤੋਂ ਵੱਡੇ ਸਹਿਬ ਜادہ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਤੇ ਸ਼ਹੀਦ ਸਿੰਘ ਜਿਨ੍ਹਾਂ ਨੂੰ ਮੈਂ ਮੰਨਦਾ ਹਾਂ ਉੱਥੇ ਮੈਂ ਉਹਨਾਂ ਦਾ ਅਸ਼ੀਰਵਾਦ ਲੈ ਕੇ ਆਇਆ ਇੱਥੇ ਬਬਰੂ RAM ਜੀ ਦਾ ਅਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦੋ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਔਰ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲੇ ਤੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਮੈਂ ਸਦਾਮਾ ਬਣ ਕੇ ਆਇਆ ਹਾਂ ਤੁਸੀਂ ਮੇਰੇ શ્રીਕ੍ਰਿਸ਼ਨ ਨੂੰ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ ਮੈਂ ਸੇਵਕ ਬਣ ਕੇ ਆਇਆ ਤੁਸੀਂ ਮੇਰੇ ਮਾਲਕ ਹੋ ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਤੇ ਸੇਵਾ ਕਰਾਂਗਾ ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਂ ਨਾਲ ਜਲੰਧਰ ਤੋਂ ਵੀ ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ ਜਿਸ ਤਰ੍ਹਾਂ ਪਹਿਲਾਂ ਫੁੱਟਬਾਲ FIFA ਦੀ ਇੱਥੇ ਤੋਂ ਜਣ ਕੇ ਜਾਂਦੀ ਸੀ ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਜਦ ਦੁਬਾਰੇ ਵਧੇਗੀ ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ ਜਿਹੜਾ ਲੋਕਲ ਬਾਡੀਜ਼ ਮੰ minister ਹੈ ਲੇਕਿਨ ਝਾੜੂ ਵਾਲਿਆ ਤੇ ਝਾੜੂ ਵੀ ਨਹੀਂ ਮਰਵਾ ਹੁੰਦਾ ਇੱਥੇ ਗੰਦਗੀ ਪਈ ਹੈ ਸਾਰੇ ਪਾਸੇ ਸੜਕਾਂ ਟੁੱਟੀਆਂ ਪਈਆਂ ਜਲੰਧਰ ਦੀਆਂ ਕੋਈ ਲਾਅ ਨਾ ਆਰਡਰ ਨਹੀਂ ਕੋਈ ਲੋਕਾਂ ਵਾਸਤੇ ਰੋਜ਼ਗਾਰ ਦੇ ਸਾਧਨ ਨਹੀਂ ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ ਹਾਲਾਂਕਿ ਪੀਟੀਯੂ ਇੱਥੋਂ ਦੂਰ ਹੈ ਔਰ ਟੈਕਨੀਕਲੀ ਪੜਾਈ ਦਿੰਦੀ ਹੈ ਇਕੱਲੀ ਲੇਕਿਨ ਇੱਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ ਉਹਨਾਂ ਦੀ ਇੰਪਲਾਈਅਬਿਲਟੀ ਹੋਵੇ ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ ਚ ਅੱਛੀ ਤਰੱਕੀ ਕਰ ਸਕਣ ਉਹ ਆਪ ਕਮਾਉਣ ਵਾਲੇ ਹੋਣ ਤੇ ਨਾਲ ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ ਜਿਹਦੀ ਜ਼ਰੂਰਤ ਹੈ ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ ਜਿਹੜਾ ਕਿ ਇੱਥੇ ਬਾਂਝਾ ਰੱਖਿਆ ਹੋਇਆ ਮੈਂ ਕਾਲਜ ਇੱਥੇ ਦਿੱਤਾ ਸੀ ਆਦਮਪੁਰ ਦੇ ਵਿੱਚ ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਆ ਲੇਕਿਨ ਅੱਜ ਤੱਕ ਇਹਨਾਂ ਨੇ ਸਿਰੇ ਨਹੀਂ ਚੜਾਇਆ ਉਹ ਬਣਿਆ ਨਹੀਂ ਪੂਰਾ ਇਸੇ ਤਰ੍ਹਾਂ ਇਹ ਇੱਕ ਵੀ ਕੰਮ ਨਹੀਂ ਗਿਣਾ ਸਕਦੇ ਜਿਹੜਾ ਇਹਨਾਂ ਨੇ ਕੀਤਾ ਮੈਂ ਤੁਹਾਨੂੰ ਦੱਸਦਾ ਕਿ ਮੈਂ ਬੱਲਾ ਡੇਰੇ ਦੇ ਵਿੱਚ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਆਨ ਸੈਂਟਰ ਬਣਾਉਣ ਵਾਸਤੇ 100 ਕਰੋੜ ਰੁਪਇਆ ਪਾਸ ਕਰਕੇ ਕੈਬਨਿਟ ਚ 25 ਕਰੋੜ ਦਾ ਚੈੱਕ ਦੇ ਕੇ ਗਿਆ ਇਹਨਾਂ ਦੇ ਖਾਤੇ ਵਿੱਚ ਆ ਗਿਆ ਬਾਅਦ ਦੇ ਵਿੱਚ ਇਹ ਸਰਕਾਰ ਨੇ ਵਾਪਸ ਲੈ ਲਿਆ ਫੇਰ ਬੋਟਾਂ ਆ ਗਈਆਂ ਫੇਰ ਮੁੱਖ ਮੰਤਰੀ ਜੀ ਉੱਥੇ ਇੱਕ ਚੈੱਕ ਲੈ ਕੇ ਪਹੁੰਚ ਗਏ ਵੀ ਲੋ ਜੀ ਅਸੀਂ ਦੇ ਦਿੰਦੇ ਆ 11 ਮਹੀਨੇ ਬੋਟਾਂ ਪਈਆਂ ਨੂੰ ਹੋ ਗਿਆ ਅਜੇ ਤੱਕ ਇੱਕ ਰੁਪਿਆ ਉਹਦੇ ਜੋ ਕੜਾਇਆ ਨਹੀਂ ਕੋਈ ਕੁਝ ਨਹੀਂ ਕੀਤਾ ਸਾਰੇ ਲਾਰੇ ਦੇ ਰਹੇ ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਬੋਟਾਂ ਵਿੱਚ ਕਿ ਜੀ ਡਿਪਟੀ ਸੀਐਮ ਦਲਿਤ ਬਣਾਵਾਂਗੇ ਲੇਕਿਨ ਅੱਜ ਦੋ ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਐ ਜਦੋਂ ਬੋਟਾਂ ਆਈਆਂ ਸੀ ਦੁਬਾਰੇ 22 ਇਲੈਕਸ਼ਨ ਹੋਇਆ ਇੱਥੇ ਮੁੱਖ ਮੰਤਰੀ ਨੇ ਫੇਰ ਐਲਾਨ ਕਰਿਆ ਕੇਜਰੀਵਾਲ ਨੇ ਆਕੇ ਕੀ ਜੀ ਇੱਥੇ ਡਿਪਟੀ ਸੀਐਮ ਦਲਿਤ ਵਰਗ ਦਾ ਬਣੇਗਾ ਅੱਜ ਉਸ ਗੱਲ ਨੂੰ ਵੀ 10 ਮਹੀਨੇ ਹੋ ਚੁੱਕੇ ਐ ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣਿਆ ਕੋਈ ਸੁਣਵਾਈ ਨਹੀਂ ਐ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ ਕੋਈ ਪੁੱਛ ਨਹੀਂ ਐ ਬਲਕਿ ਲਤਾੜਿਆ ਜਾ ਰਿਹਾ ਹੈ ਸ਼ਰਾਬ ਗੰਦੀ ਪਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ 21 ਬੰਦੇ ਮਰ ਗਏ ਗੰਦੀ ਸ਼ਰਾਬ ਵੀ ਕਿ ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ अरुणा ਦੀ ਸੁਣਵਾਈ ਕੋਈ ਨਹੀਂ ਕਿੰਨੇ ਹੀ ਬੰਦੇ ਅੰਨੇ ਹੋ ਚੁੱਕੇ ਐ ਐਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ ਤੇ 60 40 ਦੀ ਰੇਸ਼ੋ ਕਰਤੀ ਪਹਿਲਾਂ ਪੂਰਾ ਆਉਂਦਾ ਸੀ ਲੇਕਿਨ ਕੇਂਦਰ ਸਰਕਾਰ ਨੇ 60 40 ਦੀ ਰੇਸ਼ੋ ਕਰਤੀ 40% ਜਿਹੜਾ ਪੰਜਾਬ ਦੀ ਸਰਕਾਰ ਦਾ ਉਹ ਪੰਜਾਬ ਸਰਕਾਰ ਦੇ ਨਹੀਂ ਰਹੀ 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸੀ ਸਕਾਲਰਸ਼ਿਪ ਦੇ ਵਿੱਚ ਇਸ ਦੇ ਨਾਲ-ਨਾਲ ਦਲਿਤ ਵਰਗ ਨੂੰ ਪਿਛੜੇ ਵਰਗ ਨੂੰ ਹਰ ਤਰ੍ਹਾਂ ਪਿੱਛੇ ਘ੍ਰਿਸਿਆ ਜਾ ਰਿਹਾ ਇੱਥੇ ਤੱਕ ਕਿ ਕੱਲ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਲੀ ਘੜ ਨਹੀਂ ਐ ਮੈਂ ਕੋਈ ਸੁਨਿਆਰਾ ਨਹੀਂ ਐ ਉਹ ਭਾਈ ਐਵੇਂ ਪੰਗਾ ਨਾ ਲੈ ਬੈਠੀ ਤੈਨੂੰ ਗੁੱਲੀ ਮੰਗੂ ਘੜ ਦੇਣਗੇ ਇਹ ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ ਉਹ ਸਰਾਪ ਸੋਨੇ ਦੇ ਗਹਿਣੇ ਬਣਾਉਂਦੇ ਆ ਆਰ ਉਹਦੇ ਜ ਨਗ ਜੜਦੇ ਤੇਰੇ ਜਿਹੜੇ ਐਸੇ ਕੋਕੇ ਜੜਨਗੇ ਨਾ ਜਿਹੜੇ ਤੂੰ ਯਾਦ ਰੱਖੇਗਾ ਨਾਲੇ ਤੇਰੀ ਪਾਰਟੀ ਯਾਦ ਰੱਖੇਗੀ ਇਹ ਕੋਈ ਗੱਲ ਐ ਪਿਛੜੇ ਬਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸਨਿਆਰਾ ਨਹੀਂ ਮੈਂ ਕੋਈ ਗੁੱਲੀ ਘੜਦੀ ਐ ਤੁਸੀਂ ਬਹੁਤ بڑے ਪੀੜ ਜਾਂਦੇ ਹੋ ਭਾਈ ਇਹ ਕਾਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਐ ਦੂਸਰੇ ਨੂੰ ਜੱਪੀਆਂ ਪਾਉਂਦੇ ਸਭ ਕੁਝ ਕਰਦੇ ਐ ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਐ ਕਿ ਇੱਕ ਇਹਨਾਂ ਦੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ ਸੀਐਮ ਲਗਾਓ ਉਹਦੀਆਂ ਸਾਰੀਆਂ ਪਾਵਰਾਂ ਵਾਪਸ ਲੈ ਲੀਆਂ ਉਹਨੂੰ ਪੁੱਛਦਾ ਹੀ ਕੋਈ ਨਹੀਂ ਆਉਂ। ਇਹ ਇਸ ਕਰਕੇ ਸਿਰਫ ਕੇ ਨੇ ਡਿਪਟੀ ਸੀਐਮ ਮੰਗ ਲਿਆ। ਇਸ ਲਈ ਮੈਂ ਤੁਹਾਨੂੰ ਅੱਜ ਇਹ ਬੇਨਤੀ ਕਰਨ ਵਾਸਤੇ ਆਇਆ ਇੱਕ ਮੇਰੀਆਂ ਭੈਣਾਂ ਔਰਤਾਂ ਵਾਸਤੇ ਬੀਬੀਆਂ ਵਾਸਤੇ ਮਾਂਵਾਂ ਵਾਸਤੇ ਇਹਨਾਂ ਨੇ 1000 ਰੁਪਇਆ ਅਨਾਉਂਸ ਕੀਤਾ ਸੀ। ਅੱਜ ਜੋ ਡਿੱਕੀ ਜਾ ਰਹੀਆਂ ਇਹਨਾਂ ਵਾਲਾ ਝਾੜੂ ਹੱਥ ਚੱਕੀ ਖੜੀਆਂ ਹੀ ਮਰ ਜਾਣੇ ਉਹ ਆਜੋ ਪਿੰਡ ਪਿੰਡ ਦੇ ਵਿੱਚ ਅਸੀਂ ਤੁਹਾਨੂੰ ਪੁੱਛਾਂਗੇ ਵੀ 1000 ਰੁਪਿਆ ਕਿੱਥੇ ਹੈ ਕੋਈ ਇਸ ਸਾਲ ਦੇ ਬਜਟ ਵਿੱਚ ਵੀ ਐਸੀ ਗੱਲ ਨਹੀਂ ਰੱਖੀ ਕਿ 1000 ਰੁਪਿਆ ਉਹਨਾਂ ਨੂੰ ਦੇਵਾਂਗੇ ਤੇ ਨਾਲ-ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਪੀਟੀ ਯੂਨੀਵਰਸਿਟੀ ਹੈ ਮੈਂ ਅੰਬੇਦਕਰ ਸਾਹਿਬ ਦਾ ਉੱਥੇ ਅੰਬਿਊਜ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਿਆ ਪਾਸ ਕਰਕੇ अलग रख के पैसा उठे नहीं पत्थर रख के आया सी आज तक कुछ नहीं कीता मैं वाल्मीकि जी ਦੇ ਤੀਰਤ ਸਥਾਨ ਤੇ 28 ਕਰੋੜ ਰੁਪਇਆ ਪਾਸ ਕਰਕੇ ਟੈਂਡਰ ਲਾ ਕੇ ठेकेदार ਨੂੰ ਕੰਮ ਦੇ ਕੇ ਗਿਆ ਸੀ ਅੱਜ ਮੁੱਖ ਮੰਤਰੀ ਕਿ ਉੱਥੇ ਪਨੋਰਮਾ ਬਣਾ ਕੇ ਜਿਸ ਤਰ੍ਹਾਂ ਸੀ ਚਮਕੌਰ ਸਾਹਿਬ 'ਚ ਸਿੱਖ ਹਿਸਟਰੀ ਨੂੰ ਫਰਮਾਇਆ ਉੱਥੇ ਭਗਵਾਨ ਵਾਲਮੀਕ ਜੀ ਦੀ ਨੂੰ ਹਰ ਰਮੈਣ ਦੀ ਹਿਸਟਰੀ ਨੂੰ ਫਰਮਾਇਆ ਜਾਏਗਾ ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ ਮੈਂ ਗੀਤਾ ਅਧਿਆਨ ਤੇ ਰਮਾਇਣ ਅਧਿਆਨ ਸੈਂਟਰ ਖੋਲਣ ਵਾਸਤੇ ਕੈਬਨਿਟ ਚ ਪਾਸ ਕੀਤੇ ਸੀ ਇਹਨਾਂ ਨੇ ਕੁਝ ਨਹੀਂ ਕੀਤਾ 10 ਕਰੋੜ ਰੁਪਇਆ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਫਗਵਾੜੇ ਦੇ ਵਿੱਚ ਅਜੇ ਤੱਕ ਪੂਰਾ ਨਹੀਂ ਲੱਗਿਆ ਕੁਝ ਲੱਗੇ ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ ਚ ਕਿਹਾ ਦਿੱਤਾ ਮੈਨੂੰ ਉਸ ਦਾ ਕੋਈ ਬੇਰਵਾ ਦੇਣ 1 ਰੁਪਇਆ ਨਹੀਂ ਦਿੱਤਾ ਜਲੰਧਰ ਦੇ ਵਾਸਤੇ ਇੱਕ ਕੋਈ ਕਾਲਜ ਨਹੀਂ ਦਿੱਤਾ ਕੋਈ ਹਸਪਤਾਲ ਨਹੀਂ ਦਿੱਤਾ ਕੋਈ ਕੰਮ ਨਹੀਂ ਕਰਿਆ ਗੰਦਗੀ ਦੇ ਢੇਰ ਹੈ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ ਤੁਸੀਂ ਕੀਤਾ ਕੀ ਹੈ ਤੂਗਲਕ ਬਾਗ ਵਿੱਚ ਤੂਗਲਕ ਬਾਗ ਦੇ ਵਿੱਚ ਦਿੱਲੀ ਦੇ ਵਿੱਚ ਰਵਿਦਾਸ ਜੀ ਦਾ ਇੱਕ ਮੰਦਿਰ ਸੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਢਾਇਆ ਤੇ ਅੱਜ ਤੱਕ ਦੁਬਾਰੇ ਨਹੀਂ ਬਣਾਇਆ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਅੰਦਰ ਔਰ ਗਏ ਵੀ ਹਜ਼ਾਰਾਂ ਕਰੋੜ ਦੇ ਘਟਾਲੇ ਵਿੱਚ ਹੈ ਸੇਮ ਘਟਾਲਾ ਪੰਜਾਬ ਵਿੱਚ ਵੀ ਹੋਇਆ ਹੈ। ਆਰੂ ਦੇ ਨਾਲ ਡਬਲ ਹੋਇਆ ਹੈ। ਇਹਨਾਂ ਨੂੰ ਅਜੇ ਤੱਕ ਭਾਜਪਾ ਪੁੱਛ ਨਹੀਂ ਰਹੀ ਜੀ ਦੀ ਸਰਕਾਰ ਕਿਉਂ ਜੀ ਇਹਨਾਂ ਨਾਲ ਕਿਆ ਮਿਲੀ ਭੁਗਤ ਹੈ? ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੇ ਕਿਆ ਮਿਲੀ ਭੁਗਤ ਹੈ? ਜੀ ਦੇ ਕਰਕੇ ਉਹ ਮਿਲੀ ਭੁਗਤ ਕਰਕੇ ਕਿਸਾਨਾਂ ਦੇ ਡਾਂਗਾ ਚੱਲਦੀਆਂ ਗੋਲੀਆਂ ਚੱਲਦੀਆਂ ਔਰ ਕੋਈ ਪਰਚਾ ਨਹੀਂ ਹੁੰਦਾ। ਕਿਸਾਨਾਂ ਤੇ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ। ਬੰਬ ਚਲਾਇਆ ਸਾਡਾ ਨੌਜਵਾਨ ਮਾਰਿਆ ਗਿਆ ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਭੁਗਤ ਕਰਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਫੜਿਆ ਕਿਸੇ ਨੂੰ ਨਾ ਹੀ ਕੋਈ ਗੱਲ ਹੋਈ ਨਾ ਹੀ ਕਿਸੇ ਦੀ ਅਰੈਸਟ ਪਾਈ ਨਾ ਹੀ ਕਿਸੇ ਦਾ ਨਾਮ ਦੱਸਿਆ ਵੀ ਉਹ ਸਾਹਮਣੇ ਪੁਲਿਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ ਜਦ ਬਰਗਾੜੀ ਕਾਂਡ ਹੋਇਆ ਤਾਂ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ ਇਸੇ ਮੁੱਖ ਮੰਤਰੀ ਨੇ ਪਾਇਆ ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਥੇ ਦੇ ਮੁੱਖ ਮੰਤਰੀ ਦਾ ਤੇ ਫਾਈਨਲ ਹੋ ਮਨਿਸਟਰ ਦਾ ਨਾਮ ਆ ਰਿਹਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਵੀ ਸੇਮ ਕਾਂਡ ਹੈ ਸਾਡੇ ਬੰਦਿਆਂ ਨੇ ਤਾਂ ਕਿਸਾਨਾਂ ਨੇ ਤਾਂ ਡੜਾ ਵੀ ਨਹੀਂ ਮਾਰਿਆ ਪਰ ਉਹਨਾਂ ਦੇ ਗੋਲੀਆਂ ਵੱਜੀਆਂ ਉਹਨਾਂ ਦੇ ਬੰਦੇ ਮਾਰੇ ਗਏ ਕਿਉਂ ਹੋ ਰਿਹਾ ਹੈ ਡਬਲ ਪੈਮਾਨੇ ਕਿਉਂ ਹੈ ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ ਕਿਉਂ ਰੋਜ਼ ਫਰੋਤੀਆਂ ਆਉਂਦੀਆਂ ਸਾਬਕਾ ਸੀਐਮ ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗਣ ਦਾ ਮੈਨੂੰ ਆਇਆ ਹੈ ਕੋਈ ਹੋਰ ਇਹ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਧਮਕੀ ਕਿਉਂ ਨਹੀਂ ਦਿੱਤੀ ਜੇ ਇੱਕ ਸਾਬਕਾ ਮੁੱਖ ਮੰਤਰੀ ਨੂੰ ਫਰੋਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ ਇਹ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਸੋ ਮੇਰਾ ਬੇਨਤੀ ਹੈ ਕਿ 200 ਯੂਨਿਟ ਪਹਿਨੇ ਹੀ ਮਾਪ ਸੀ ਇਹਨਾਂ ਨੇ 100 ਕਰਕੇ ਨਾਲ ਇਹ ਲਾਤਾ ਕਿ 301 ਹੋ ਗਿਆ ਤਾਂ ਸਾਰੇ ਖਤਮ ਕਿਉਂ ਬਈ ਉਹ ਅਗਲੇ ਦਾ 200 ਵਿੱਚ ਲਿਜਾਂਦਾ ਹੈ ਉਹਨੂੰ ਫਾਇਦਾ ਕਿ ਹੋਇਆ ਨੁਕਸਾਨ ਹੀ ਹੋਇਆ ਸਾਡਾ ਕਦ ਟਾਈਮ ਆ ਗਿਆ ਤਾਂ ਐਸੀ ਆ 300 ਇੱਕ ਗਾੜੀ ਕਮ ਚੱਕ ਦੇਣਾ 300 ਸਿੱਧਾ ਫਰੀ ਹੋਏਗਾ ਅਗਲੇ ਨੂੰ 200 ਦਾ ਐਸੀ ਦੇਸੀ 100 ਇਹ ਫालतੂ ਦੇਣਾ ਐ ਐਸੀ 300 ਫਰੀ ਦਮਾ ਕੇ ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ ਕਿ 1 ਲੱਖ ਰੁਪਇਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦੇਏ ਕਰੇਗੀ ਜਿਸ ਤਰ੍ਹਾਂ ਮਨਰੀਕਾ ਐਸੀ ਪਗਾ ਕੇ ਦਿਖਾਈ ਹੈ ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ ਹਰ ਦਿਹਾੜੀ ਮਿਲਦੀ ਹੈ ਉਸੇ ਤਰ੍ਹਾਂ ਇਹ ਵੀ ਪਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਇਆ ਉਹਨਾਂ ਨੂੰ ਦੇ ਕਰਨਾ ਮੈਂ ਬੜੀਆਂ ਪਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ ਲਾਲ ਡੋਰਾ ਸਕੀਮ ਸੀ ਗਰੀਬਾਂ ਦੇ ਘਰਾਂ ਦੀਆਂ ਰਸਤੀਆਂ ਉਹਨਾਂ ਦੇ ਨਾਮ ਐਸੀ ਕਰ ਰਹੇ ਸੀ ਇਹਨਾਂ ਨੇ ਬੰਦ ਕਰਤੀ ਹੈ ਮੈਂ 3 ਰੁਪਏ ਬਿਜਲੀ ਸਸਤੀ ਕੀਤੀ ਸੀ ਆਮ ਬੰਦੇ ਦਾ ਬਿੱਲ ਥੋੜਾ ਜਾਂ ਆਉਣ ਲੱਗ ਗਿਆ ਸੀ ਇਹਨਾਂ ਨੇ ਫੇਰ ਉੱਥੀ ਲੇ ਗਏ ਇਹ ਕਹਿੰਦੇ ਸੀ ਬਿਜਲੀ ਦੇ ਸਮਝੌਤੇ ਰੱਦ ਕਰੋਗੇ ਲੇਕਿਨ ਸਾਡਾ ਸਮਝੌਤਾ ਰੱਦ ਕਰਿਆ ਹੋਇਆ ਇਹਨਾਂ ਨੇ ਇੱਕ ਕਬਾੜ ਹੋਇਆ ਹੋਇਆ ਥਰਮਲ ਪਲਾਂਟ 1000 ਕਰੋੜ ਚ ਖਰੀਦ ਲਿਆ ਮਿਲੀ ਭੁਗਤ ਕੀ ਦੀ ਹੈ ਮੈਂ ਮੁੱਖ ਮੰਤਰੀ ਜੀ ਦੇ ਪੁੱਛਣਾ ਚਾਹੁੰਦਾ ਐਸੀ ਬੇਕਾਰਿਆ ਨੂੰ ਘਰ ਦਿੱਤੇ ਇਹਨਾਂ ਨੇ ਇੱਥੇ ਘਰ ਬੇਕਾਰ ਘਰ ਵਾਲਿਆਂ ਦੇ ਘਰ ਠਾਤੇ ਐ ਜਲੰਧਰ ਵਿੱਚ ਹੋਇਆ ਬੇਕਰਿਆਂ ਦੇ ਘਰ ਤੱਕ ਆ ਦੇਣੇ ਪੰਜਾਬੀ ਅਸੀਂ 10ਵੀਂ ਤੱਕ ਲਾਗੂ ਕੀਤੀ 3 ਮਹੀਨੇ ਦਾ ਮੇਰਾ ਟਾਈਮ ਅੱਜ ਲੋਕ ਯਾਦ ਕਰਦੇ ਐ ਮੈਨੂੰ ਟੈਲੀਫੋਨ ਕਰ ਕਰਕੇ ਕਹਿੰਦੇ ਐ ਕਿ ਅਸੀਂ 3 ਮਹੀਨੇ ਬਹੁਤ ਖੁਸ਼ ਰਹੇ ਐ ਇੱਥੇ ਤੱਕ ਕਿ ਦਿਵਾਲੀ ਨੂੰ ਛੋਟੀ ਜੀ ਗੱਲ ਐ ਦਿਵਾਲੀ ਵਾਲੇ ਦਿਨ ਮੈਂ ਅਨਾਉਂਸ ਕਰਤਾ ਕਿ ਪਟਾਕੇਆਂ ਦੇ ਖੇਲ ਖਿੱਲਾ ਦੇ ਜਿੰਨੇ ਮਰਜੀ ਫੜੀਆਂ ਲਗਾਓ ਕੋਈ ਤੁਹਾਨੂੰ ਪੁਲਿਸ ਵਾਲਾ ਨਹੀਂ ਰੋਕੇਗਾ ਸਾਡੀ ਵਧੀਆ ਦੀਵਾਲੀ ਗਈ ਆਇਤ ਕੀ ਕਿਹਾ ਹੈ ਆ ਰਿੰਕੂ ਆ ਇਹਨਾਂ ਦੇ ਬੰਦੇ ਹੀ ਦੀਵਾਲੀ ਦੀਆਂ ਸਾਰਿਆਂ ਨੇ ਇੱਥੇ ਤੇ ਜਿੰਨੇ ਮੰਜੇ ਲੱਗੇ ਜਿੰਨੀਆਂ ਰੇੜੀਆਂ ਲੱਗੀਆਂ ਜਿੰਨੀਆਂ ਫੜੀਆਂ ਲੱਗੀਆਂ ਕਿਸੇ ਨੂੰ 5000 ਕਿਸੇ ਨੂੰ 10000 ਅਗਲੇ ਨੂੰ ਬਚੇ ਕੁਝ ਨਹੀਂ ਸਾਡੀ ਦੀਵਾਲੀ ਐਸੀ ਦਿਖਾਈ ਹੈ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਹੋਣਾ ਚਾਹੀਦਾ ਸਾਡੇ 5 ਰੁਪਏ ਰੇਤਾ ਵਿੱਚ ਹੈ ਅੱਜ 27 ਰੁਪਏ ਬਿਕਰੇ ਹੈ ਕਿਉਂ ਕਿਉਂ ਮੁੱਖ ਮੰਤਰੀ ਗੌਰ ਨਹੀਂ ਕਰਦਾ ਮੈਂ ਰੰਗੇ ਹੱਥੀ ਟਰੱਕ ਪਰ ਦੇ ਫੜਾਏ ਆ ਕੋਈ ਪਰਚਾ ਨਹੀਂ ਕੋਈ ਕੁਛ ਨਹੀਂ ਆ ਤੁਸੀਂ ਕਿਤੇ ਚਲੇ ਜਾਓ ਕਿਸੇ ਦਰਿਆ ਪਰ ਰਾਤ ਨੂੰ ਸਾਰੀ ਰਾਤ ਟਰੱਕ ਭਰੀ ਜਾਂਦੇ ਆ ਤੇ ਉਹਨੂੰ ਇਹਨਾਂ ਦੇ ਐਮਐਲਏ ਉਹਦੀ ਸਰਪ੍ਰਸਤੀ ਕਰਦੇ ਆ ਜੂਏ ਦੀ ਇਹਨਾਂ ਦੇ ਸਰਪ੍ਰਸਤੀ ਐਮਐਲਏਾਂ ਦੀ ਐ ਇਹ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਨੂੰ ਰੋਲ ਕੇ ਰੱਖਿਆ ਹੋਇਆ ਉਹ ਅੱਜ ਲੋਕਾਂ ਦੇ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ 'ਚ ਲੋਕ ਇਹਨਾਂ ਨੂੰ ਸਬਸ ਸੋਣਗੇ